ਚਲਾਉਣਾ ਆਉਂਦਾ ਨਹੀਂ, ਖੋਤੇ ਨੂੰ ਕਿਹਨੇ ਫੜਾਇਆ?
ਓ ਬੋਰੀ ਇੱਕ ਡਿੱਗੀ ਹੋਈ ਓਏ।
ਆਗਾ ਹੁਣ ਪਤਲੀ ਹੋ ਕੇ ਵਿਖਾਉਣਾ।
ਹਾਂ, ਹੁਣ ਇਹਦਾ ਜ਼ੀਰੋ ਫਿਗਰ ਜਿਹਾ ਬੰਦ ਕਰਕੇ।
ਅੱਜ ਦੇ ਲੈਣ ਦੇ।
ਆ ਨਹੀਂ, ਪਹਿਲਾਂ ਪੀ ਲੈਂਦੇ, ਇੰਨੀਆਂ ਕੈਲਰੀਆਂ ਬਹੁਤ ਬਰਨ ਕਰਤੀਆਂ ਨੇ ਤੂੰ।
ਕਿਤੇ ਜਦ ਵੇਖੀ ਜਾਊ, ਫਿਰ ਫਿਰ ਲੱਤ ਬਾਂਹ ਤਾਂ ਟੁੱਟੂਗੀ ਨਾ।
ਆ ਆ ਕਿਨੇ ਰੋਕਤੀ?
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਤੁਸੀਂ ਵੀ ਸੋਚਦੇ ਹੋਣੇ ਮੁੜਕੋ ਮੁੜਕੀ ਕਾਹ ਤੋਂ ਹੋਏ ਪਏ ਸੀ ਬਈ। ਇੱਕ ਤਾਂ ਆ ਗਈ ਗਰਮੀ, ਹੁਣ ਮੁੜਕਾ ਆਉਣਾ ਹੀ ਆਉਣਾ, ਪਸੀਨਾ। ਹਾਈ, how are you? कैसे हो?
ਬਹੁਤ ਵਧੀਆ।
बढ़िया हो? कहाँ से आए हो आप लोग?
ਨੂਰਪੁਰ ਤੇ।
नूरपुर से आए हो? नहीं, इधर से कहाँ से आए हो आप?
ਉਧਰ ਸੇ ਸੜਕ ਨਹੀਂ ਬਣ ਰਹੀ।
ਉਹ ਸੜਕ ਵੇਖ ਕੇ ਆਏ ਆ, ਮੁਆਇਨਾ ਕਰ ਆਏ ਆ।
ਹਾਂਜੀ।
ਕਾਕਾ ਕਾਕਾ ਫਸਾਈ ਫਿਰਦਾ ਪਤਾ ਨਹੀਂ ਟੋਇਆਂ 'ਚ। ਕਾਕੇ, ਧਿਆਨ ਨਾਲ, ਟਾਇਰ ਮੇਰੇ ਵੀਰ ਵੱਡੇ ਜਾਣੇ ਆ। ਸੀਮਟ ਵਾਲਾ ਰੋਡ ਨਵਾਂ ਬਣਦਾ ਹਲੇ।
ਐ ਤੂੰ ਚਲਾਉਣਾ ਆਉਂਦਾ ਨਹੀਂ, ਖੋਤੇ ਨੂੰ ਕਿਹਨੇ ਫੜਾਇਆ?
ਆ ਵੇਖ ਲੈ ਕੀ ਕਹਿੰਦਾ ਈ।
ਯਾ।
ਕਹਿੰਦਾ ਚਲਾਉਣੀ ਆਉਂਦੀ ਨਹੀਂ, ਉਹ ਫਸਾ ਦੀ ਅਗਲੇ ਬੰਨੇ ਟਾਇਰ।
ਯਾ ਖੋਤਿਆ ਚਲਾ ਲੈ ਸਹੀ।
ਲੈ, ਆਹ ਚੜ ਗਈ ਓ।
ਆਓ ਜਾਂਦੀ ਓਏ, ਨਹੀਂ ਇਹ ਝੋਟੀ ਆ, ਇਹ ਨਹੀਂ ਦੱਬਦੀ।
ਆਹ ਜਾਂਦੀ ਓ। ਇਹ ਨਹੀਂ ਦੱਸਦੀ, ਇਹ ਹੌਲੀ ਜਿਹੀ ਆਰਾਮ ਨਾਲ ਆ ਜਾਂਦੀ ਬਾਹਰ ਨੂੰ।
ਚੱਲ।
ਤੇ ਲਓ ਵੀ, ਅੱਜ ਤੁਹਾਨੂੰ ਇੱਕ ਚੀਜ਼ ਸਾਂਝੀ ਕਰੂੰਗਾ ਤੇ ਉਹਦੇ ਵਿੱਚ ਤੁਸੀਂ ਐਪਰੀਸ਼ੀਏਟ ਕਰਿਓ, ਦੱਸਿਓ ਕਿਵੇਂ ਦਾ ਰਹੂ ਕੰਮ ਉਹ। ਤੇ ਬਾਕੀ ਹਲੇ ਖੱਡਿਆਂ 'ਚ ਹੀ ਵੱਜਦਾ ਫਿਰਦਾ ਹੀ। ਠੀਕ ਆ, ਮਿਲ ਗਏ ਆਪਾਂ ਬਾਅਦ ਚੋਂ, ਬਾਅਦ ਚੋਂ ਮਿਲਦੇ ਆਂ ਵੇਖ ਕੇ ਬਾਅਦ।
ਲਾਈਕ ਸਬਸਕ੍ਰਾਈਬ ਕਰੋ ਬਾਈ ਨੂੰ।
ਲਾਈਕ ਲਾਈਕ ਸਬਸਕ੍ਰਾਈਬ ਚੈਨਲ ਕਰ ਦਿਓ ਹਨਾ, ਉਹ ਜ਼ਰੂਰੀ ਆ। ਆ ਵੇਖ ਲਓ ਤੁਸੀਂ, ਕਾਕੇ ਨੇ ਸਮਾਨ ਲੈ ਕੇ ਅਸੀਂ ਬਈ ਪਹੁੰਚ ਚੁੱਕੇ ਆ।
ਸਮਾਨ ਲੈ ਕੇ ਆ ਗਏ ਆ, ਸੱਤ ਦਿਨ ਉਰੀ ਰਹਾਂਗੇ।
ਹਾਂ, ਸੱਤ ਦਿਨ ਹੁਣ ਹੁਣ ਪੱਕੇ ਹੀ ਅਸੀਂ ਇੱਥੇ ਹੀ ਰਵਾਂਗੇ। ਆਹ ਤੁਹਾਡੇ ਲਈ ਇੱਕ ਕਮਰਾ ਜਿਹਾ ਲਿਆ ਅਸੀਂ, ਛੋਟੀ ਜੀ ਚੀਜ਼ ਬਣਾਵਾਂਗੇ ਸੋ- ਸੋਹਣੀ ਜੀ।
ਆ ਕਮਰਾ ਜਿਹਾ ਲੈ ਲਿਆ ਇੱਕ ਅਸੀਂ,
ਤੇ ਬਾਬਾ ਸੁੱਖ ਰੱਖੇ, ਬਾਬਾ ਮਿਹਨਤਾਂ ਨੂੰ ਭਾਗ ਲਾਵੇ।
ਤੇ ਇੱਥੇ ਆਦਾ ਫਨ ਸ਼ਨ ਕਰਾਂਗਾ। ਆ ਬੈੱਡ ਆਪਣਾ ਬਣ ਗਿਆ ਨਾ, ਬੈੱਡ ਆਪਣਾ ਬਣ ਗਿਆ ਨਾ।
ਬੈੱਡ ਨਹੀਂ ਗਾ, ਇਹ ਕਾਊਂਟਰ ਆ, ਬੈੱਡ ਤੇਰੇ ਸੌਂ ਦੇ ਹੀ ਦਿੰਦੇ ਰਹਿੰਦਾ। ਤੇ ਬਾਬਾ ਸੁੱਖ ਰੱਖੇ ਤੇ ਤੁਹਾਡੀ ਬਲੇਸਿੰਗ ਦੇ ਨਾਲ ਬਾਬਾ ਮਿਹਰ ਕਰੇ। ਆਪਾਂ ਕੋ ਤੁਹਾਨੂੰ ਵਧੀਆ ਤੇ ਚੰਗੀ ਚੀਜ਼ ਆਪਣੇ ਮੋਗੇ ਸ਼ਹਿਰ ਦੇ ਆਊਟਲੈਟ ਤੁਸੀਂ ਵੇਖ ਸਕਦੇ ਹੋ, ਸਾਬੇ K F C, K F C ਦੇ ਜਮਾ ਬੈਕ ਸਾਈਡ ਆਪਾਂ ਇੱਕ ਚੀਜ਼ ਲਈ ਆ। ਆ ਦੂਰੋਂ ਮੈਂ ਤੁਹਾਨੂੰ ਵਿਖਾਉਣਾ ਵਾ ਚੀਜ਼। ਉਹ K F C ਦੀ ਜਮਾ ਬੈਕ ਸਾਈਡ ਆ, ਉਹ ਜਿੱਥੇ ਆਪਣਾ ਕਾਕਾ ਖੜਾ ਵਾ। ਤੇ ਆ ਫਸਟ ਕਿਊਬਿਕ ਆਪਾਂ ਲਿਆ ਇਹਨਾਂ ਤੋਂ, ਤੇ ਇਹ ਇਹਨਾਂ ਨੇ ਨਾ ਰੀਸੈਂਟਲੀ ਹਲੇ ਤਿਆਰ ਕੀਤੇ ਸੀਗੇ। ਚਲੋ ਆਪਣਾ ਹਲੇ ਸ਼ੋਰੂਮ ਸ਼ੋਰੂਮ ਲੈਣ ਜੋਗੀ ਤਾਂ ਕਾਤੇ ਨਹੀਂ ਭਰਾਵਾ, ਹਲੇ ਏਡੀਆਂ ਵੱਡੀਆਂ ਗੱਲਾਂ ਤੇ ਨਹੀਂ ਕਰਦੇ, ਫੜਾਂ ਤੇ ਨਹੀਂ ਮਾਰਦੇ। ਪਰ ਆ ਆਪਾਂ ਇੱਕ ਇਹਨਾਂ ਤੋਂ ਕਿਊਬਿਕ ਜਿਹਾ ਲਿਆ, ਇਹ ਦਸ ਬਾਏ ਦਸ ਦਾ ਕਿਊਬਿਕ ਆ। ਤੇ ਇਹਦੇ ਵਿੱਚ ਕੁਝ ਵਧੀਆ ਚੀਜ਼ ਤੁਹਾਡੇ ਵਾਸਤੇ ਵੀ ਚਲੋ ਇੱਥੇ ਰੌਣਕ ਰੌਣਕ ਵੀ ਵਧੀਆ, ਨਾਲੇ ਸਾਡੇ ਨਵਾਂ ਬਣਿਆ ਆਊਟਲੈਟ ਹਲੇ ਤੇ ਕਾਫੀ ਜ਼ਿਆਦਾ ਕਰਾਊਡ ਹੁੰਦਾ ਇੱਥੇ।
ਰੌਣਕ ਬਾਕੀ ਆਪਾਂ ਬਣਾ ਲੈਣੀ ਆ, ਟੈਨਸ਼ਨ ਨਾ ਲੈਣਾ।
ਹਾਂ, ਬਾਕੀ ਕਾਕੇ ਹੋਣੀ ਜਦੋਂ ਰੋਜ਼ ਗੇੜੇ ਮਾਰਦੇ ਰਹੇ ਤੇ ਫਿਰ ਰੌਣਕ ਤਾਂ ਆਪੇ ਬਣ ਹੀ ਜਾਣੀ ਆ। ਤੇ ਬਾਕੀ ਜਿਹੜਾ ਵੀ ਵੀਰ ਮੋਗੇ ਇੱਥੇ ਆਊਟਲੈਟ ਤੇ ਆਵੇ, ਜਰੂਰ ਇੱਕ ਵਾਰੀ ਆਪਣੀ ਸ਼ਾਪ ਤੇ ਵਿਜ਼ਿਟ ਕਰੇ। ਤੇ ਹਲੇ ਲੱਗ ਜਾਣੇ ਦਸ ਪੰਦਰਾਂ ਦਿਨ ਤੇ ਉਸ ਤੋਂ ਬਾਅਦ ਆ ਹਨਾ, ਜਰੂਰ ਵਿਜ਼ਿਟ ਕਰਿਆ ਕਰਿਓ।
ਤੁਹਾਨੂੰ ਨਾਲ ਦੀ ਨਾਲ ਹੀ ਅਪਡੇਟ ਅਪਡੇਟਸ ਕਰਦੇ ਰਹਿਣਾ ਨਾਲ ਦੀ ਨਾਲ।
ਅਪਡੇਟਸ ਤੁਹਾਨੂੰ ਦਿੰਦੇ ਰਹਾਂਗੇ, ਜਿੱਦਣ ਬਣ ਕੇ ਪ੍ਰੋਪਰ ਤਿਆਰ ਹੋ ਗਿਆ ਉਹ ਵੀ ਤੁਹਾਨੂੰ ਦੱਸ ਦਿਆਂਗੇ। ਤੇ ਬਾਕੀ ਬਾਬਾ ਸੁੱਖ ਰੱਖੇ, ਵਧੀਆ ਕਨਸੈਪਟ ਆ, ਘੈਂਟ ਆ, ਤੇ ਤੁਹਾਨੂੰ ਵੀ ਸਾਰਿਆਂ ਨੂੰ ਪਸੰਦ ਆਊਗਾ ਹਨਾ ਜਿਹੜੀ ਚੀਜ਼। ਚਲੋ ਬਾਕੀ ਤੁਸੀਂ ਜੈਨੂਅਨ ਰਿਵਿਊ ਦੇਣਾ, ਦੱਸਣਾ, ਐਪਰੀਸ਼ੀਏਟ ਕਰਨਾ। ਜੇ ਕੋਈ ਸਾਡੇ 'ਚ ਕਮੀ ਪੇਸ਼ੀ ਰਹਿ ਗਈ ਜਾਂ ਸਾਡੇ 'ਚ ਮਾੜਾ ਮੋਟਾ ਕੋਈ ਫਾਲਟ ਹੋਇਆ ਤਾਂ ਵੀ ਦੱਸਣਾ ਸਾਨੂੰ ਵੀ ਸਾਡੇ 'ਚ ਆਹ ਚੀਜ਼ ਦੀ ਕਮੀ ਹੈ, ਅਸੀਂ ਆਹ ਚੀਜ਼ ਕਰ ਕ- ਵੀ ਕਰ ਸਕਦੇ ਹਾਂ ਜਾਂ ਕਿਵੇਂ ਕਰ ਸਕਦੇ ਹਾਂ ਜਾਂ ਵਧੀਆ ਤਰੀਕੇ ਨਾਲ।
ਬਾਕੀ ਜਿਹੜੀ ਮਾੜੀ ਮੋਟੀ ਕਮੀ ਰਹਿ ਗਈ।
ਜੇ ਕਿਸੇ ਨੂੰ ਮਾੜੀ ਮੋਟੀ ਨੌਲੇਜ ਹੋਵੇ, ਵੱਧ ਤੋਂ ਵੱਧ ਸ਼ੇਅਰ ਕਰਨਾ।
ਕਿਉਂਕਿ ਆਪਣਾ ਵੀ ਕੰਮ ਨਵਾਂ, ਆਪਾਂ ਕਦੇ ਅੱਜ ਤੱਕ ਇਹੋ ਜਿਹਾ ਕਦੇ ਪੰਗਾ ਲਿਆ ਨਹੀਂ, ਪਹਿਲੀ ਵਾਰੀ ਲੈਂਦੇ ਆ ਜ਼ਿੰਦਗੀ 'ਚ। ਤੇ ਬਾਕੀ ਕਾਕੇ ਹੋਣਾ ਨੇ ਸਮਾਨ ਲੈਂਦਾ। ਪਲਾਈਆਂ ਸਾਡੇ ਕੋਲ ਘਰੇ ਪਈਆਂ ਸੀ ਬਈ, ਪਲਾਈਆਂ ਤੁਹਾਨੂੰ ਪਤਾ ਲੱਕੜ ਦਾ ਕੰਮ ਕਰਾਇਆ ਸੀ ਅਮਨ ਦੇ ਵਿਆਹ ਤੋਂ ਪਹਿਲਾਂ, ਉਦੋਂ ਦਾ ਵਧੀ ਬਹੁਤ ਪਈ ਸੀ ਪਲਾਈ। ਕਿਵੇਂ
ਤਿੰਨ ਤਿੰਨ ਘੋੜੀਆਂ ਕਰਨੀਆਂ
ਤਿੰਨ ਕਦੋਂ? ਦੋ ਆ,
ਆ ਗਿਆ ਤਿੰਨ।
ਅਸੀਂ ਪਹੁੰਚ ਚੁੱਕੇ ਹਾਂ ਜੀ ਸਾਬੇ,
ਦੋ ਆ। ਇਹ ਤਾਂ ਇਹਨਾਂ ਨੂੰ ਸਵੇਰੇ ਵਿਚਾਰਿਆਂ ਨੇ ਪਲਾਈਆਂ ਲਾਉਣੀਆਂ ਉਹਦੇ
ਪਤਾ ਨਹੀਂ ਟੇਲਰ।
Tailor made brand loot shark deals.
ਉਹ ਨਹੀਂ, ਮੈਨੂੰ ਉਹ ਕਹਿੰਦਾ, ਇਹ ਕਹਿੰਦਾ
ਇੱਧਰ K F C ਨਾਲ ਲੱਗਦੀ
ਸਭ ਕੁਛ।
ਆਪਣਾ ਘਰੇ ਪਈਆਂ ਆ।
ਸਾਡੀ ਪਿੱਠ।
ਪਿੱਠ ਲੱਗਦੀ ਪਿੱਠ ਨਾਈਕੀ ਇੱਕ।
ਕਿਰਾਏ ਕਾਹਤੋਂ ਮੈਂ ਕਿਹਾ ਲਿਆਉਣੇ ਦੱਸ।
ਕੀ ਚੀਜ਼ ਲਿਆਉਣੇ?
ਇਹਦਾ ਮਤਲਬ ਇਹ ਆ ਕਿ
ਉਹ ਮੈਂ ਘੋੜੀਆਂ ਕਿਰਾਏ ਤੇ ਕਦੋਂ ਲਿਆਉਣਾ? ਮੈਂ ਘਰੇ ਤਾਂ ਪਈਆਂ ਸੀ ਘੋੜੀਆਂ, ਤਾਂ ਚੱਕ ਲਿਆਉਣੀਆਂ।
ਹਾਂ, ਅਸੀਂ ਦੇ ਚੱਲੇ ਤਾਂ ਹੀ ਤੁਹਾਨੂੰ ਇਹ ਸਾਂਭ ਕੇ ਤੁਸੀਂ ਰੱਖਣੇ, ਜ਼ਿੰਮੇਵਾਰੀ ਤੁਹਾਡੀ ਆ। ਮੁੜ ਕੇ ਸਾਨੂੰ ਕਹਿਣਾ ਨਾ ਪਵੇ ਗੁਰੂ ਵਾਲੇ।
ਉਹ ਨਾ ਹੋਵੇ ਘਰੋਂ ਗਾਲਾਂ ਪਵਾ ਦੇ।
ਬਣੀ ਐਵੇਂ ਸੀ ਗੁਰੂਆ ਬਣੀ ਐ।
ਬਸ ਬਸ ਬਸ। ਸੋ ਇਹ ਤੋਂ ਬਾਅਦ ਜਿਹੜਾ ਮੇਨ ਸਰਪ੍ਰਾਈਜ਼ ਆ ਘਰਦਿਆਂ ਲਈ ਆ, ਇਹ ਤੇ ਚੱਲਦੀਆਂ ਰਹਿਣੀਆਂ ਚੀਜ਼ਾਂ। ਅੱਜ ਆਪਾਂ ਮਾਤਾ, ਆਪਾਂ ਗੋਡੇ ਸਹੀ ਕਰ ਚੁੱਕੇ ਆ ਮਾਤਾ ਦੇ, ਤੇ ਹੁਣ ਆਪਾਂ ਮਾਤਾ ਦੀ ਤੋਰ ਵੀ ਸਹੀ ਕਰ ਲੈਣੀ, because ਉਹਦੇ ਲਈ ਟ੍ਰੈਡਮਿਲ ਚਾਹੀਦੀ। ਮਾਤਾ ਤੋਂ ਇੰਨਾ ਤੁਰਿਆ ਨਹੀਂ ਜਾਂਦਾ। ਹੌਲੀ ਹੌਲੀ ਉਹ ਤੇ ਤੁਰਨਗੇ, ਹੌਲੀ ਹੌਲੀ ਇਨਕਲਾਈਨ, ਫਿਰ ਫੈਟ ਲੋਸ ਹੋਊਗੀ ਉਹਨਾਂ ਦਾ, ਫਿਰ ਹੌਲੀ ਹੌਲੀ ਵਜਨ ਘਟੂਗਾ, ਫਿਰ ਉਹਨਾਂ ਦੀ ਤੋਰ ਸਹੀ ਹੋਊਗੀ। ਸੋ ਅੱਜ ਆਪਾਂ ਇਸ ਪਰਪਸ ਤੇ ਮੋਗਾ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਹਾਂ। ਮੇਨ ਪਰਪਸ ਤਾਂ ਇੱਥੇ ਸਮਾਨ ਵੀ ਛੱਡਣ ਆਈ ਸੀ ਆਊਟਲੈਟ ਤੇ, ਤੇ ਇਹ ਬਣ ਰਿਹਾ ਵਾ ਇੱਥੇ ਬਹੁਤ ਘੈਂਟ ਚੀਜ਼, ਤੇ ਵੇਖਿਓ ਤੁਸੀਂ ਵੀ ਨਾਲ ਨਾਲ ਦੋਸਤੋ।
ਲੈ ਵੀ ਕਾਕੇ, ਲੈ ਦੇਣੀ ਹੁਣ ਤੈਨੂੰ ਫਿਰ, ਠੀਕ ਆ? ਹੁਣ ਤੂੰ ਘਰੇ ਭੱਜਿਆ ਕਰਨਾ ਕਾਕੇ। ਹਾਂ ਕਾਕੇ, ਖੁਸ਼ ਰਹਿਣਾ, ਤੈਨੂੰ ਕਿਸੇ ਚੀਜ਼ ਤੋਂ ਜਵਾਬ ਨਹੀਂ ਦਿੱਤਾ। ਹਾਂ ਲੈ ਵੀ ਆ ਚਾਰ ਪੰਜ ਟ੍ਰੈਡਮਿਲਾਂ ਬਾਈ ਉਹਨਾਂ ਕੋਲ, ਇਹਨਾਂ ਦੇ ਵਿੱਚੋਂ ਵੇਖਣ ਲੱਗੇ ਆ। ਆਪਾਂ ਨੂੰ ਤਾਂ ਘਰ ਵਾਸਤੇ ਹੀ ਚਾਹੀਦੀ, ਮਾਤਾ ਹੋਣਾ ਵਾਸਤੇ, ਸੈਰ ਸਪਾਟੇ ਵਾਸਤੇ ਵੀ। ਚੱਲ ਉਹਨਾਂ ਨੂੰ ਆ। ਉਹਨਾਂ ਨੇ ਮੈਨੂੰ ਬਾਈ ਉਹਨਾਂ ਨੇ ਆਵਾਜ਼ ਮਾਰੀ, ਗੱਗੂ ਦੱਸੀ ਗੱਲ,
ਬਾਈ ਕਹਿੰਦੇ ਕਿੰਨਾ ਵਜਨ? ਕਹਿੰਦਾ ਜੀ ਇੱਕ ਮਿੰਟ ਦਸ ਕਿਲੋ। ਕਹਿੰਦਾ ਫਿਰ ਤੁਸੀਂ ਨਹੀਂ, ਤੁਹਾਡੇ ਲਈ ਨਹੀਂ ਚੱਲਣਾ।
ਤੁਹਾਡੇ ਲਈ ਨਹੀਂ ਕਹਿੰਦਾ ਚੱਲਣੀ ਇਹ, ਕਹਿੰਦਾ ਕਹਿੰਦਾ ਤੋੜ ਦਿਓਗੇ ਤੁਸੀਂ ਤਾਂ ਇਹਨੂੰ।
ਅਮਨ ਇਹ ਵੇਖੀ ਟ੍ਰੈਡਮਿਲ ਮਾੜੀ ਜਾ ਕੇ ਅੱਖਾਂ ਖੋਲ
ਲੈ ਵੀ ਮੋਟੋ ਬਹਿਨ ਨੂੰ ਵੀ ਫੋਨ ਲਾ ਦਿੱਤਾ, ਮੋਟੋ ਬਹਿਨ ਨੂੰ ਵੀ ਦਰਸ਼ਨ ਕਰਾ ਦਿੱਤੇ ਆ।
ਆ, ਮਤਲਬ ਵਧੀਆ ਵੀ ਆ ਤੇ ਜਮਾਂ ਸਿੰਪਲ ਆ ਗਈ।
ਬਾਕੀ ਬਈ ਇਹਨਾਂ ਦੇ ਵਿੱਚ ਫੀਚਰ ਫੂਚਰ ਵਾਹਵਾ ਆਉਂਦੇ ਆ, ਮੈਨੂਅਲ ਇਹਨਾਂ ਦੇ ਨਾਲ ਨਾਲ ਪਏ ਆ ਆੜ ਆੜ ਤਰ੍ਹਾਂ ਦੇ।
ਭੱਜ ਗਏ, ਫੁੱਟ ਭੱਜ ਗਏ।
ਫੁੱਲ ਭੱਜ, ਫੁੱਲ ਫੁੱਲ। ਕਾਕਾ ਤਾਂ ਐ ਭੱਜਦਾ ਜਿਵੇਂ ਵਿਆਹ 'ਚ ਕੁੜੀ ਲਹਿੰਗਾ ਪਾ ਕੇ ਭੱਜਦੀ ਹੁੰਦੀ ਆ। ਆਹੋ
ਓਏ ਤੂੰ ਪਰੇਡ ਤੇ ਨਹੀਂ ਚੱਲਣਾ ਕਿਤੇ?
ਆਹੋ ਆਹੋ,
ਭੱਜ ਗਏ ਵੇ ਫੁੱਲ। ਤੂੰ ਪਾਈ ਕਦੋਂ ਹੀ ਚੱਲਾ ਏ?
ਇਹ ਹੱਥ ਛੱਡ ਕੇ ਭੱਜੀਦਾ ਹੁੰਦਾ ਵੀਰ। ਵੇਖ ਕਿਉਂ ਕਿਉਂ ਜਾਂਦੇ। ਆਹੋ ਲੈ ਵੀ ਸੱਜਣ ਪਿਆਰ ਆਵੇ ਦਗਾ ਨੀ ਕਮਾਈ ਦਾ।
ਓਕੇ, ਉਹ ਸੈਂਪਲ ਪੀਸ ਲੱਗ ਰਿਹਾ।
ਹਾਂ ਹਾਂ ਸਹੀ ਆ, ਉਹ ਹਰ ਕੋਈ ਚੈੱਕ ਕਰਦਾ ਉਹ ਬਣ ਕੇ, ਕੋਈ ਵੱਡੀ ਗੱਲ ਨਹੀਂ।
ਵੇਖਣਾ, ਇਹ ਨਵਾਂ ਜਿਹਾ ਹੁੰਦਾ।
ਪਰ ਬਾਕੀ ਹਾਂ, ਬਾਕੀ ਅਗਲਾ ਟਰਾਈ ਮਾਰ ਦਿੰਦਾ, ਪੈਰ ਲਾ ਹੀ ਦਿੰਦਾ ਮੋਟਰ ਕੇ ਜਦੋਂ ਕੋਈ ਆਵੇ।
ਹੂੰ ਹੂੰ
ਇਹ ਤੇ ਘੱਟ ਲੱਗਿਆ ਵੇ।
ਆ ਪੀਸੀ ਲੈ ਕਰ
ਹਾਂਜੀ ਹਾਂਜੀ, ਪੀਸੀ ਕਾਫੀ ਕੁਝ ਇਹਨਾਂ ਦਾ ਮੇਨ ਕੰਮ ਹੀ ਕੰਪਿਊਟਰ, ਲਾਲੀ ਕੰਪਿਊਟਰ ਸਪੈਸ਼ਲ ਮਸ਼ਹੂਰ ਹੀ ਕੰਪਿਊਟਰਾਂ ਕਰਕੇ ਆ ਮੋਗੇ ਦੇ ਵਿੱਚ।
ਕੁਰਸੀ ਰੇਟ ਸਹੀ ਹੈ ਤਾਂ ਲਾ ਲਿਓ।
ਆਉਂਦਾ ਹੁਣ ਬਸ ਹੁਣ ਆਪਾਂ ਵੇਖਣਾ ਤਾਂ ਕੀ ਹੈ ਯਾਰ, ਬਾ ਓਕੇ ਆ।
ਆਉਂਦੇ ਆਉਂਦੇ ਬਹੁਤ ਵੇਖਣਾ ਤਾਂ ਕੀ ਹੈ, ਬਸ ਠੀਕ ਆ, ਪੈਕ ਕਰਾਓ ਤੇ ਚਲੋ।
ਵੇਖ ਤਾਂ ਲਈ।
ਚੱਕ ਦੋ ਤੇਰੇ ਤੇਰੇ ਸਾਈਜ਼ ਦੀ ਠੀਕ ਆ।
ਮੇਰੇ ਸਾਈਜ਼ ਠੀਕ ਆ। ਉਹ ਕਹਿੰਦੇ ਉਹ ਕਹਿੰਦੇ ਹੈਵੀ ਚ ਆ ਮਾੜੀ ਜੀ, ਇਹ ਹੈਵੀ ਚ ਆ, ਕਹਿੰਦੇ ਇਹੀ ਚੱਲੂਗੀ ਆਪਾਂ ਨੂੰ।
ਉਹ ਸਾਈਜ਼ ਤੇਰਾ ਵਧੀਆ ਹੈ, ਹੈਵੀ ਚ।
ਹੂੰ ਨਹੀਂ ਨਹੀਂ ਨਹੀਂ,
ਉਹ ਯਾਰ ਤੂੰ ਤੇਰੇ ਟੁੱਟ ਜਾਣਾ ਯਾਰ, ਤੂੰ ਚੜ ਜਾਣਾ ਇੱਥੇ।
ਮੋਟਾ ਤੋੜ ਦੂ ਉਦਾਂ ਹੀ।
ਸੂਤਰ ਨਹੀਂ, ਇਹ ਨਹੀਂ ਸੂਤਰ ਕੰਮ ਆਪਣੇ।
ਸਾਰੀ ਡਿਸਅਸੈਂਬਲ ਕਰਨੀ ਪੈਣੀ ਹੈ।
ਚੱਕ ਦੀ ਗਰੀਬੀ ਟ੍ਰੈਡਮਿਲ ਵਾਲੀ ਮਿੱਤਰੋ।
ਨਾਲੇ ਕੰਪਨੀ ਵੇਖ ਮੜੀ ਜੀ ਤੂੰ।
ਸਰਚ ਕਰ ਲਿਓ ਕਿੰਨੇ ਕੁ ਦੀ ਆ ਇਹ।
ਜੀ ਦੇ ਗੁੱਗੂ ਤੇ ਜੀ ਦੇ ਗੋਕੀ।
ਉਹ ਉਹਦਾ ਮਤਲਬ ਮੋਟਾ
ਹਾਂ, ਮੋਟਾ ਤੇ ਢਿੱਡ ਨੂੰ ਬਣਿਆ ਕਿਉਂ ਦਾ ਮਤਲਬ।
ਹਾਂ, ਮਾਤਾ ਜੀ ਆਪਣੇ ਮੋਟੇ।
ਹਾਂ ਹਾਂ ਆ ਬਾਕੀ ਟੱਬਰ ਹੈਗਾ।
ਆ ਚਪੇੜ ਆ ਮਾਤਾ ਦੀ।
ਹਾਂ,
ਹਾਂ, ਆਹ ਚਪੇੜ ਆ ਜਿਹੜੀ ਉਹ ਸਦਾ ਹੀ ਐ ਰਹਿੰਦੀ ਗੱਗੂ ਲਈ ਹਮੇਸ਼ਾ ਐ ਹੀ ਰਹਿੰਦੀ ਹੈ।
ਅੱਜ ਮੰਮੀ ਨੂੰ ਭਜਾ ਦੇਣਾ ਇੱਥੇ ਜਾ ਕੇ।
ਸਰਪ੍ਰਾਈਜ਼ ਹੈ ਅੱਜ ਮਾਤਾ ਲਈ।
ਫਿਰ ਦੇਖਿਓ ਮਾੜਾ ਸਾਫ ਪੈ ਬਸ ਆ।
ਚੱਕ ਦੀ ਗਰੀਬੀ।
ਆਪਾਂ ਹੁਣ ਇੱਕ ਕੱਲੀ ਡਿਸਪਲੇ ਆਪਾਂ ਆਉਣੀ ਲੇਟ ਆਪਣੀ, ਇਹ ਆ ਜੂਗੀ ਤੇ ਫਿਰ ਇੱਥੇ ਆਪਾਂ ਕਰ ਦਾਂਗੇ। ਇਹ ਲੇਟ ਆਉਣੀ ਆ।
ਉਹ ਬੰਦ ਹੀ ਬੰਦ ਹੀ ਪਈ ਆ।
ਹਾਂ, ਨਹੀਂ ਬੰਦ ਨਹੀਂ, ਟੁੱਟ ਗਈ, ਨਵਾਂ ਪੀਸ ਆਊਗਾ ਇਹਦਾ। ਉਹ ਜੀਪ ਲਿਆਓ ਗਾਂ।
ਮੋਟੇ ਮੋਟੇ
ਉਹ ਮੋਟੇ ਆ ਜਾ ਯਾਰ।
ਓਏ ਆ ਗਿਆ ਯਾਰ, ਆ ਟ੍ਰਾਂਜੈਕਸ਼ਨ ਆਈਡੀ ਦੇ ਮਾੜਾ ਜੀ। ਹਲੋ।
ਜਿਆਦੇ ਹੋ ਨਹੀਂ ਰਹੇ ਕਿ ਦਿਲ ਦਿਲ ਜਿਹਾ ਨਹੀਂ ਕਰ ਰਿਹਾ।
ਨਹੀਂ ਉਹ ਭਰਾਵਾ ਹੋਏ ਨਹੀਂ ਸੀ ਅੱਗੇ, ਅੱਗੇ ਰਿਸੀਵ ਨਹੀਂ ਹੁੰਦਾ ਭਰਾਵਾ, ਪੈਸੇ ਨਹੀਂ ਰਿਸੀਵ ਹੁੰਦਾ ਉਹਨਾਂ ਦੇ, ਆ ਚੱਕਰ ਸੀ।
ਜੀਪ ਗਾਂਹ ਲੈ ਗਿਆ
ਹੁਣ ਠੀਕ ਹੋ ਗਿਆ ਜੀ ਹਨਾ, ਡਨ।
ਲਓ ਵੀ ਚੱਕ ਦੀ ਗਰੀਬੀ।
ਬਸ ਆਹ ਬਿੱਲ ਕੱਢ ਦਿਓ।
ਮੋਟੇ ਤੇ ਅਗਲੇ ਵਾਰੀ ਮੋਟੇ ਨੂੰ ਹੁਣ ਪਤਲਾ ਕਰਕੇ ਇੱਥੇ ਲੈ ਕੇ ਆਉਣਾ ਆਪਾਂ।
ਹਾਂ, ਜਾ ਲੈ ਕੇ ਜੀਪ ਲੈ ਕੇ, ਚਾਬੀ ਤੇ ਲੈ ਲਾ, ਕੱਲੇ ਹੱਥ ਨਾਲ ਚੱਲ ਜਾਏਗਾ।
ਆਹ ਫੜ।
ਕਰਦੇ ਲਾਲੀ ਕੰਪਿਊਟਰ, ਉਹਦੇ ਚੱਕਰ 'ਚ ਇਹਨਾਂ ਨੇ ਆਪਦਾ ਡੀਲ ਕਰਾ ਲੈਣੀ ਸੀ। ਉਹ ਟਾਇਰ ਕਿੱਧਰ ਚੜਾਈ ਫਿਰਦਾ ਸੀ। ਇਹਨੂੰ ਬੈਕ ਨਹੀਂ ਕਰਨੀ ਆਉਂਦੀ ਟਰਾਲੀ, ਤੈਨੂੰ ਪਤਾ ਇਹ ਟਰਾਲੀ ਨੂੰ ਬੈਕ ਕਰੀ ਦੀ ਮਾਮਾ ਨਾ।
ਆਉਣ ਦੇ ਆਉਣ ਦੇ, ਨਹੀਂ ਆਉਂਦੀ। ਉਹ ਜਾ ਯਾਰ,
ਆਜੂਗਾ, ਆਜੂ, ਆ ਜਾ ਆ ਜਾ ਆ ਜਾ ਆ ਜਾ।
ਮੋਟੇ ਦਾ ਪੈਰ ਭਾਰਾ ਵਾ ਕਿ ਵੈਸੇ ਹੀ ਰੇਸ ਹੋਈ ਜਾਂਦੀ ਆ।
ਵੈਸੇ ਹੀ ਰੇਸ ਹੋਈ ਹੈ।
ਆਵਾਜ਼ ਨਹੀਂ ਬਣੀ
ਰੇਸ ਘਟਾ ਦੇ ਮਾਮਾ, ਵੱਧ ਰੇਸ ਦਿੱਤੀ ਹੋਈ ਆ।
ਆਓ
ਤੇਰਾ ਪੈਰ ਭਾਰਾ ਸਾਨੂੰ ਪਤਾ।
ਤੇਰਾ ਪੈਰ ਭਾਰਾ।
ਬਾਹਰ ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ, ਕਰਦੇ ਦੁਨੀਆ ਬੰਦ ਇੱਥੇ ਹੀ।
ਬਸ ਬਸ ਹਾਲਾਤ ਇੱਥੇ ਦੁਨੀਆ ਅੱਗੇ ਨਹੀਂ ਵਧਣ ਦੇਣੀ।
ਥੋੜੀ ਹੋਰ ਕਰ ਦਈਏ ਗਾਂ। ਨਹੀਂ ਥੋੜੀ ਜੀ
ਥੋੜੀ ਜਿਹੀ ਗਾਂਹ ਕਰ।
ਥੋੜੀ ਜਿਹੀ ਕੱਚਾ ਬਸ ਬਹੁਤ ਆ।
ਬੈਕ ਕਰਕੇ ਅੰਦਰ ਲਾ ਦੇ।
ਓਏ
ਓਏ ਚੱਲ ਚੱਲ ਚੱਲ।
ਓਏ ਵੀਰ ਕੀ ਬੈਕ ਕਰਕੇ ਅੰਦਰ ਲਾਈ ਓਏ। ਵਧੀਆ ਵਧੀਆ ਜੀ।
ਉਹ ਟਾਇਰ ਵੀ ਲੱਗੇ ਆ, ਉਹ ਟਾਇਰ ਵੀ ਲੱਗੇ ਆ, ਟਾਇਰ ਵੀ ਲੱਗੇ ਆ। ਉਹ ਵੇਖ ਰੜਦੀ ਆ।
ਹਾਂ, ਰਿੜਕ ਕਿੱਥੇ ਜਾਊਗੀ, ਆਉਂਦੀ ਵੇਖ ਕਿੱਦਾਂ ਹਨਾ।
ਆਓ ਵੇ
ਅੱਜ ਤਾਂ ਉਹ ਗੱਲ ਹੋਈ ਵੀ ਜਿੱਦਾਂ ਨੇ ਐਂਡ ਦੇ ਦਿਨ ਤੇ ਫੇਰੇ ਹੁੰਦੇ ਆ ਨਾ ਤੇ ਕੁੜੀ ਨੂੰ ਲੈ ਕੇ ਜਾਂਦੇ ਆ।
ਚਲੋ ਆ ਲੋ ਜੀ।
ਪਰਲੇ ਪਾਸੇ ਰੋਣ ਤਾਂ ਦੋ ਕਿਸੇ ਨੂੰ। ਨਹੀਂ ਚਲਾ ਕੇ ਵੇਖ ਲਈ, ਕੋਈ ਨਹੀਂ।
ਆ ਨਹੀਂ ਵੇਖੀ
ਹਾਂਜੀ, ਇਹੋ ਚਲਾ ਕੇ ਵੇਖੀ ਸੀ।
ਨਾ, ਪਹਿਲੀ ਵੇਖੀ।
ਓਏ ਐਕਸਟੈਂਸ਼ਨ ਬੋਰਡ ਲਿਆ ਕੇ ਗੱਡੀ ਚੈੱਕ ਕਰਾ ਦੇ।
ਚੱਲ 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 ਚੱਲ।
ਖੋਲਾ ਬਾਈ,
ਲੈ ਦੇਖ ਤਾਂ ਸਹੀ, ਇਹਦੇ ਹੀ ਭਾਵੇਂ ਕਾਕਾ ਲੰਮਾ ਪਾਲ ਗਿਆ ਸੀ।
ਥੱਲੇ ਕਰ ਦੋ ਵੀਰੇ।
ਇਹਦੇ ਤੇ ਮੋਟਾ ਆ ਜਾਂਦਾ, ਟ੍ਰੈਡਮਿਲ ਕੀ ਚੀਜ਼ ਆ, ਮੋਟਾ ਪਾ ਲਈਦਾ ਅਸੀਂ ਇਹਦੇ ਚ।
ਮੋਟੇ ਚੱਲ ਚੜ ਉੱਤੇ।
ਆਓ ਚੱਕ, ਆਓ ਜਾਂਦੀ ਆ।
ਆਉ ਹੀ ਜਾਂਦੀ
ਤੂੰ ਕਹਿੰਦਾ ਜਾਂਦੀ ਨਹੀਂ, ਆਓ ਜਾਂਦੀ ਆ ਵੇ, ਆਓ ਜਾਂਦੀ ਵੇ।
ਆਉ ਹੀ ਜਾਂਦੀ ਹੋਵੇ।
ਨਹੀਂ ਜਾਣੀ।
ਟਰਾਲੀ ਮਿਣ ਕੇ ਲੈ ਕੇ ਆਏ ਸੀ ਕੱਲ।
ਜਾਊ ਵੀਰ ਜੀ, ਮੋਟਾ ਉਤਰੂਗਾ ਫੇਰ ਜਾਊਗੀ, ਨਾਲੇ ਲੋਕ ਲੱਗ ਜਾਣਾ ਪੂਰਾ। ਵੀਰ ਜੀ
ਪੂਰੀ ਪੂਰੀ ਆ।
ਇਹ ਭਾਈ ਬਣਾਈ ਟਰਾਲੀ ਇਹਦੇ ਲਈ ਆ ਜੀ ਸਪੈਸ਼ਲ।
ਇਹ ਵਾਕਈ ਸਪੈਸ਼ਲ ਆਈ।
ਇਹ ਐ ਕਰੋ, ਉਧਰ ਫੋਮ ਲਿਆ, ਇੱਧਰ ਉਧਰ ਆ ਕੇ ਫੋਮ ਲਾ ਦੇ।
ਹਾਂ ਮੇਰਾ ਵੀਰ, ਹੁਣ ਤੂੰ ਇਹ ਕੰਮ ਕਰ, ਉੱਤਰ
ਹਾਂ, ਫੋਮ ਲਾ
ਹਾਂ, ਹਿੱਲੂ
ਪਾ, ਐਡਾ ਢਿੱਡ ਲੈ ਕੇ ਚੜ ਗਿਆ। ਉਹ ਭੱਜਣ ਲੱਗ ਪਾ ਇੱਥੇ ਹੀ ਓਏ,
ਇੱਥੋਂ ਐ ਭੱਜ ਕੇ ਛਾਲ ਮਾਰ।
ਭੱਜਦਾ ਹੀ ਜਾ ਉੱਪਰ।
ਇੱਥੇ ਹੀ ਭੱਜਣ ਲੱਗ ਪਾ ਏ।
ਹੁਣ।
ਆ ਲੋ ਜੀ, ਇਹ ਸਾਡੇ ਪਿੰਡ ਵਾਲਾ ਰਾਹ ਆ ਚੁੱਕਾ ਹੈ। ਸਾਡੇ ਘਰ ਦੇ ਜਮਾਂ ਨਾਲ ਇਹ ਸੜਕ ਮੇਰੇ ਹਿਸਾਬ ਨਾਲ ਹੁਣ ਨਵੀਆਂ ਬਣਨ ਰਹੀਆਂ ਨਾ ਇਹ ਜਿਹੜੀਆਂ ਅੱਸੀ ਮਿੰਟ ਵਾਲੀ, ਸਾਡੇ ਵੀ ਬਣ ਗਈ ਚੌੜੀ। ਇਹਨੇ ਬੜਾ ਹੁਣ ਮਾੜਾ ਤੰਗ, ਬੜਾ ਕੀ ਪੂਰਾ ਹੀ ਤੰਗ ਕੀਤਾ ਹੋਇਆ ਇਹਨੇ। ਤੇ ਮਤਲਬ ਵੀ ਵੇਖ ਸਕਦੇ ਇਹਦੇ ਤੇ ਹੁਣ ਗਾਹ ਉੱਠਣੀਆਂ ਆਉਣੀਆਂ ਤੇ ਹੌਲੀ ਹੌਲੀ ਲਿਜਾਣੀ ਪੈਣੀ ਮੈਨੂੰ, ਜਮਾ ਹੀ ਹੌਲੀ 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 ਹੌਲੀ। ਜੱਕ ਬਈ ਉੱਠੀਆਂ ਵੱਜਦੀਆਂ। ਇਹ ਇੱਕ ਹੌਲੀ ਜਿਹੀ ਲੰਘਾਉਣੀ ਪੈਣੀ, ਦੋ, ਆਹ ਤਾਂ ਹੁਣ ਉੱਤਰੀ ਕਰੂਗਾ ਹੀ। ਉਹ ਜੱਕ ਪਿੱਛੇ ਖੜਕੀ ਆ, ਪਿੱਛੇ ਕਾਕਾ ਵੀ ਆਉਂਦਾ ਹੋਵੇ। ਚੱਲ ਵੀ ਦੋਸਤਾ, ਚੱਲ ਵੀ ਦੋਸਤਾ, ਹੋ ਗਈ ਉਹੀ ਗੱਲ, ਪਹੁੰਚਦੇ ਹੋਏ ਉਹ ਤੇਰੀ ਭੈਣ ਨੂੰ। ਚੱਲ ਵੀ ਦੋਸਤਾ, ਕਿਉਂ ਰੋਕ ਜੀ, ਰੋਕ ਜੀ, ਰੋਕ ਜੀ। Okay okay. ਤੇ ਪਾ ਦੀ ਮੈਨੂੰ ਵੀ ਮਾਲਾ ਲੈ। ਓ ਬੋਰੀ ਇੱਕ ਡਿੱਗੀ ਹੋਈ ਓਏ, ਆ ਚੱਕ, ਆਲੂ ਖਿਲਾਰਤਾ। ਨਹੀਂ ਨਹੀਂ, ਇੱਥੇ ਨਹੀਂ ਹੈਗਾ। ਚੱਕ ਵੀ ਆ ਜਾ ਦਰਸ਼ਕਾਂ, ਲਾਈਏ ਇਹਨੂੰ। ਲੋ ਵੀ, ਲੋ ਵੀ, ਕੋਈ ਘਰੇ ਨਹੀਂ ਹੈਗਾ। ਆ ਜਾ ਤੂੰ, ਆ ਜਾ ਤੂੰ, ਆ ਜਾ, ਤੇਰੀ ਲੋੜ ਆ, ਤੂੰ ਭਾਂਡੇ ਘਸਣ
ਚੱਲ ਵੀ ਤੱਤੂ ਵੀ ਆ ਗਏ, ਤੱਤੂ ਦੀ ਵੀ ਲੋੜ ਆ। ਇਹ ਆਓ ਚੱਕ,
ਬੈਗ ਹੀ ਆਣ ਕੇ ਬੈਗ ਹੀ
ਬੈ ਕਰਨੀ ਆ, ਚੱਲ ਆਉਣ ਦੇ ਫਿਰ।
ਉੱਥੇ ਲਾਵਾਂਗੇ।
ਆਉਣ ਦੇ। ਲੋ ਵੀ ਅੱਜ ਗੱਗੂ ਦੀ ਡਰਾਈਵਰੀ ਚੈੱਕ ਕੀਤੀ ਜਾਣੀ ਹੈ। ਆਓ ਓਏ, ਆਉਣ ਦੇ, ਆਉਣ ਦੇ, ਆਉਣ ਦੋ। ਆ ਜਾਓ, ਆ ਜਾਓ, ਇੱਧਰ ਹੀ ਆ ਜਾਓ, ਇੱਧਰ ਹੀ। ਸਿੱਧੀ ਕਰ ਲੈ, ਸਿੱਧੀ। ਉਹ ਸਿੱਧ- ਕਿੱਥੇ? ਬਸ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਲਓ ਵੀ ਓਕੇ ਆ ਕੰਮ ਹੁਣ। ਖੁਸ਼ ਆ?
ਕਾਹਦਾ ਕੰਮ ਓਕੇ ਆ?
ਅਜੇ ਵੀ ਗੁੱਸੇ ਆ ਯਾਰ। ਹੁਣ ਪਤਲੀ ਹੋ ਕੇ ਵਿਖਾਉਣਾ ਲੋਕਾਂ ਨੂੰ, ਠੀਕ ਆ?
ਇੱਧਰ ਕਿੱਧਰ ਚੜਾਈ ਉਹਨਾਂ, ਉੱਧਰ ਛੱਡ ਥੱਲੇ ਲਾ।
ਇੱਥੇ ਰੱਖਣੀ ਆ ਕਮਰੇ 'ਚ ਹੀ ਲੱਗ ਜਾਂਦੀ ਸਿੱਧੀ ਹੈਗੀ ਆ। ਸਾਡੇ ਫੇਰ ਚੂਈਆਂ ਜਾਈਆਂ ਭਾਈ, ਵੱਡੀ ਮਤਲਬ ਫੇਰ ਖਰਾਬ ਕਰ ਦੂੰ। ਇਹ ਸਪੈਸ਼ਲ ਤੇਰੇ ਲਈ ਆਈ ਹੈ, ਤੇਰੀਆਂ ਤੇਰੀ ਵੱਡੀ ਕੁੜੀ ਲਈ।
ਮੈਂ ਕਿਹਾ ਹੁਣ ਪਤਲੀ ਹੋ ਕੇ ਵਿਖਾਉਣਾ।
ਹਾਂ, ਹੁਣ ਇਹਦਾ ਜ਼ੀਰੋ ਫਿਗਰ ਜਿਹਾ ਏਦਾਂ ਜਿਹਾ ਕਰਕੇ ਨਾ। ਮੰਮੀ
ਜ਼ੀਰੋ ਫਿਗਰ ਤਾਂ ਹੋਣਾ ਨਹੀਂ।
ਉਹ ਰੜਕੀ ਆ ਜਾਂਦੀ ਆ, ਗਈ ਆ, ਗਈ ਉਹ ਜਾਂਦੀ ਇਹ। ਆਓ ਓਏ,
ਆਓ ਜਾਂਦੀ ਆ। ਲਾਓ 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 ਮਿੱਤਰੋ,
ਲਓ ਮਿੱਤਰੋ, ਚੱਕ ਦੋ ਗਰੀਬੀ ਹੁਣ।
ਲਾਓ ਇਹਨੂੰ ਚਲਾਈਏ ਫਿਰ।
ਤੁਹਾਨੂੰ ਇਹ ਆਉਂਦਾ ਨਹੀਂ ਸੀ ਤੁਹਾਨੂੰ।
ਚਲੋ ਚਲੋ।
ਅਜੇ ਤੁਹਾਨੂੰ ਜਿੰਮ 'ਚ ਘਾਟਾ ਸੀ ਜਿੱਥੇ ਜਾਂਦੇ ਸੀ।
ਓ ਨਹੀਂ, ਮੈਂ ਨਹੀਂ ਤੇਰੀਆਂ ਕੁੜੀਆਂ ਨੇ ਸਿਰ ਖਾਦਾ। ਚੱਕ ਲਿਓ ਅੱਗੋਂ,
ਕੁੜੀਆਂ ਦਾ ਤਾਂ ਬਹਾਨਾ ਏ,
ਸਤਿ ਸ੍ਰੀ ਅਕਾਲ ਜੀ, ਸ਼ੁਕਰ ਆ, ਇੱਜ਼ਤ ਆ ਹੁੰਦੀ ਇੱਜ਼ਤ।
ਕੁੜੀਆਂ ਦਾ ਤਾਂ ਬਹਾਨਾ ਏ।
ਖਿੱਚ ਲੈ, ਖਿੱਚ ਲੈ।
ਇਹ ਆਓ ਵੇ,
ਹਾਂ, ਕੰਮ ਤਾਂ ਤੇਰੇ ਆਪਦੇ ਆ।
ਥੋੜਾ ਸਮਾਂ ਅੱਗੋਂ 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 ਪਰਲੇ ਪਾਸੇ।
ਚਲੋ
ਸਤਿ ਸ਼੍ਰੀ ਅਕਾਲ ਜੀ, ਪਰਲੇ ਪਾਸੇ ਆ।
ਚੰਗੀ ਭਲੀ ਐਡੀ ਵੱਡੀ ਹੈਗੀ ਸੀ, ਉਹ ਕਾਹਦੇ ਲਈ ਸੀਗੀ?
ਚੱਲ ਵੀ ਦਰਸ਼ਨ, ਪਰਲੇ ਪਾਸੇ ਹੋ।
ਇਹ ਬੜੇ ਭਾਜ ਲਿਆਂਦੀ।
ਉਹਨੂੰ ਨੀ ਸੂਤ ਕਰਾਇਆ ਜਾਂਦਾ ਸੀ? ਤੈਨੂੰ ਤਾਂ ਫ੍ਰੀ ਫੜਾਤੀ ਹੋਣੀ ਆ, ਬੜੇ ਭਾਅ ਚ ਲਿਆਂਦੀ ਆ ਤੂੰ।
ਰੱਖ ਲੈ,
ਆਹ ਵੀ ਤੈਨੂੰ ਫ੍ਰੀ ਫੜਾਤੀ ਹੋਣੀ ਆ।
ਆਓ ਓਏ,
ਗੱਲਾਂ ਤੇ ਐਂ ਕਰਦਾ ਜਿਵੇਂ ਬਸ ਮਾਂ ਨੂੰ ਤਾਂ ਪਤਾ ਹੀ ਕੁਛ ਨਹੀਂ ਗਾ ਕੁਛ।
ਮਾਂ ਨੂੰ ਤਾਂ
ਆ ਆ ਓਏ, ਆ ਵੀਰੇ, ਐ ਹੋਣੀ ਆ, ਐ ਹੋਣੀ ਆ, ਇਦਾਂ ਐ ਹੋਣੀ, ਉਹ ਨਹੀਂ ਹੋਣਾ।
ਮਾਂ ਨੇ ਤੁਹਾਨੂੰ ਜੰਮਿਆ, ਤੁਸੀਂ ਨੀ ਮਾਂ ਨੂੰ ਜੰਮਿਆ।
ਉਹ ਖਿੱਚ ਇਹਨੂੰ।
ਖਿੱਚ ਖਾਂ।
ਐ ਹੋਣੀ ਆ ਯਾਰ, ਐ ਹੋਣੀ ਆ। ਚੱਲ ਜਾਣ ਦੇ।
ਚੱਕ ਵੀ ਕਾਕੇ
ਉਹ ਆਪਾਂ ਵੇਖਿਆ ਮਿਸਤਰੀਆਂ ਨਾਲ ਵੀ ਲੱਗੇ ਰਹੇ, ਗੱਲ ਹੀ ਕੋਈ ਨਹੀਂ। ਓਏ ਹੌਲੀ ਹੌਲੀ ਜਾਊ ਭਰਾਵਾ, ਆਪੇ ਚੱਲ ਜਾਣੀ, ਛੱਡ ਦੇ। ਉਹ ਆਟੋਮੈਟਿਕ ਆ,
ਹੈ।
ਆਟੋਮੇਟਡ ਆਏ ਇਹ। ਜੁਵੀ ਦੇਖ ਭੱਜ ਕੇ ਲਾਪ ਲੱਗ ਜਾ। ਉਹ ਜੁੱਤੀ ਪਾ ਕੇ ਚੱਲਣਾ ਇਹਦੇ ਤੇ, ਸਤਿਕਾਰ ਪੂਰਾ ਕਰਨਾ ਇਹਦਾ।
ਇਕੱਠੇ ਕਰਕੇ ਹੀ ਰੱਖ ਲੈਨੇ, ਤੂੰ ਜਾ। ਆਹੋ, ਤੂੰ ਜਾ ਫਿਰ ਕਰਕੇ ਰੱਖ ਲਾਂਗੇ।
ਇਹਦੇ ਚ ਕੱਢੀ ਤਾਰ। ਲਾਲੀ ਤੋਂ ਲਿਆਂਦੀ, ਲਾਲੀ ਕੰਪਿਊਟਰ, ਤੈਨੂੰ ਪਤਾ ਬੰਦਾ ਹੀ ਵਧੀਆ ਉਹ ਜੀ ਵੀ।
ਲਓ ਵੀ ਚੋਬਰ ਤਿਆਰ ਬਰ ਤਿਆਰ।
ਓਕੇ ਰਿਪੋਰਟ ਹੈ। ਲੈ ਮੰਮੀ ਮਾੜਾ ਤੂੰ ਵੀ ਆ ਜਾ ਮੰਮੀ, ਮਾੜਾ ਜਾ ਮੂਰਤ ਕਰ ਦੇ, ਰੋਟੀਆਂ ਮੈਂ ਪਕਾ ਦੇਣਾ।
ਗੋਡਿਆ
ਆ ਜਾ, ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ।
ਮੈਂ ਤਾਂ ਤੂੰ ਪਕਾ ਹੀ ਦੇਂਗਾ ਵੇਖ।
ਭੈਣੇ ਦੋ ਕੁ ਰੋਟੀਆਂ ਲਾਈਆਂ, ਮਾੜਾ ਤੋੜ ਕੇ ਵੇਖ ਲਈਏ ਤੁਰਦੇ ਆ ਜਦ ਤੱਕ ਵੀ ਇੱਥੋਂ। ਆ ਜਾ। ਵੇਖ ਲੋ ਕਿਵੇਂ ਐ ਲੱਤ ਫੜ ਕੇ ਬੈਠੀ ਆ। ਹੁਣ ਇਹਦੇ ਅਸੀਂ ਗੋਡੇ ਸਹੀ ਕਰ ਚੁੱਕੇ ਆ ਆਲਰੇਡੀ, ਹੁਣ ਇਹਦਾ weight loss ਕਰਨਾ ਬਸ।
ਗੋਡੇ ਕਿੰਨੇ ਕੁ ਸਹੀ ਕਰਤੇ ਆ ਤੂੰ?
ਚੰਗੇ ਭਲੇ ਆ ਜਮਾ, ਕੋਈ ਇਹਦੇ ਪੀੜ ਨਹੀਂ ਹੁੰਦੇ ਗੋਡੇ ਨੂੰ, ਕੋ ਸਹੁੰ ਖਾ ਜਾ। ਨਾ ਇਹਦੇ ਪੈਰਾਂ ਤੇ ਸੋਜ ਚੜੀ ਅਮਨ ਦੇ ਵਿਆਹ ਤੋਂ ਪਹਿਲਾਂ ਦੀ ਚੜੀ ਕਦੇ ਕਿ ਨਹੀਂ ਹੁੰਦਾ ਦੱਸ ਦੇ।
ਗਿੱਧਾ ਵੀ ਬਥੇਰਾ ਪਾਇਆ ਜੱਗ ਤੇ।
ਹਰਜੀਤ ਕੌਰ ਜਾਣੀ ਕਿ ਪਾਲੇ ਦੀ ਕੁੜੀ, ਮੇਰੀ ਮੰਮੀ, ਜਾਣੀ ਕਿ ਮੇਰੀ ਮੰਮੀ। ਚਲ ਉੱਠ ਜੂ ਵੀ ਇੱਕ ਤੇ ਕਰ। ਹਰਜੀਤ ਕੌਰ ਆਉਣ ਲੱਗੇ ਆ।
ਲਓ ਵੀ
ਚੱਕ ਪੈਰ, ਬੂਟ ਬਾਟ ਤੈਨੂੰ ਮਿਲਾ ਲਿਆ ਕੇ ਦਿੱਤੇ ਹੋਏ ਸਪੋਰਟਸ।
ਸਪੋਰਟਸ
ਹਾਂ, ਤੁਹਾਡੇ ਭਰਾ ਦਾ ਵੇਖ ਲਓ ਢਿੱਡ ਸੀ, ਪਿਛਲੇ ਬਲੌਗਾਂ ਵੇਖ ਸਕਦੇ ਆ, ਤੇ ਹੁਣ ਜਮਾ ਨਹੀਂ ਰਹਿ ਗਿਆ। ਇਹ ਬਸ ਮੇਰੇ ਅੱਠ ਮਹੀਨੇ ਗਾਲੇ ਮੈਂ ਜਿੰਮ 'ਚ ਗਾਲੇ ਨਹੀਂ, ਮੇਰੇ ਤਿੰਨ ਕੁ ਮਹੀਨੇ ਸਹੀ ਲੱਗੇ ਆ, ਬਾਕੀ ਤਾਂ ਪਹਿਲਾਂ ਤਾਂ ਮੈਨੂੰ ਸਮਝ ਹੀ ਨਹੀਂ ਆਈ ਜਿੰਮ ਕੀ ਹੁੰਦਾ ਸਿਸਟਮ।
ਗਾਲੇ ਹੀ ਉਹਦਾ ਅੱਜ। ਆਓ ਵੀ ਲਓ ਵੀ ਪਾਸੇ ਹੋ ਜਾਓ,
ਚੱਲ ਮੇਰਾ ਪੁੱਤ ਛੇਤੀ ਪਾਣੀ ਲੈ ਕੇ ਆਵਾਂ, ਪਾਣੀ ਪਾਣੀ ਲੈ ਆਵਾਂ ਪਾਣੀ।
ਭੱਜ ਦੇ ਲੈਣ ਦੇ।
ਆ ਨਹੀਂ ਪਹਿਲਾਂ ਪੀ ਲੈਂਦੇ, ਇੰਨੀਆਂ ਕੈਲਰੀਆਂ ਬਹੁਤ ਬਰਨ ਕਰਤੀਆਂ ਨੇ ਤੂੰ, ਸੱਤਰ ਅੱਸੀ ਤੇ ਕਰਤੀਆਂ ਮੈਂ ਤੁਰਦੀ ਤੁਰਦੀ ਨੇ। ਚਲੋ ਭੈਣ ਚਲੋ ਚਲੋ ਜੂ ਬਸ ਸਟਾਪ ਕਰ, ਡਿੱਗ ਹੀ ਨਾ ਪਵੇ ਹੁਣ, ਇਹ ਕੜੈਪ ਹੋਏ ਕੰਮ ਇਹ।
ਸਟਾਪ ਕਰ ਦੇ ਹੋ ਗਿਆ। ਹਾਂ,
Please please I
stop please and yes. ਇਹ ਆਓ ਚੱਕ, ਆਓ ਚੱਕ।
ਜੂ ਪਾਸੇ ਹੋ ਜਾ। ਵਧੀਆ ਲੱਗਿਆ ਇਹ, ਇਹਨੂੰ ਪਤਾ ਸੀ ਮੇਰੇ ਲਈ ਆਈ ਹੈ। ਸਟਾਰਟ ਕਰਦੇ ਹੁਣ, ਇੱਕ ਤੇ ਕਰਨੀ ਆ।
ਖੁਸ਼ੀ ਵੇਖ ਚਿਹਰੇ ਤੇ, ਚਿਹਰੇ ਤੇ ਖੁਸ਼ੀ ਚੈੱਕ ਕਰ।
ਤੂੰ ਸਪੀਡ ਚੈੱਕ ਕਰ,
ਆਓ ਵੇਖ ਖੁਸ਼ੀ ਚਿਹਰੇ ਤੇ।
ਤੋਰ ਪੈਰ ਵੀ ਤੋਰਨਾ, ਉੱਥੇ ਹੀ ਨਾ ਤੁਰੀ ਜਾ। ਪੈਰ ਸਹੀ ਹੋ ਜਾਣਗੇ ਨਾਲੇ ਹੁਣ ਥੋੜੇ ਵਧਾਈਏ ਸਪੀਡ।
ਨਹੀਂ ਜੀ, ਬਹੁਤ ਆ,
ਨਹੀਂ ਨਹੀਂ, ਘੱਟ ਆ, ਜਿਆਦੀ ਆ, ਜਿਆਦੀ ਆ। ਗਾਂਹ ਨੂੰ, ਗਾਂਹ ਨੂੰ, ਗਾਂਹ ਨੂੰ, ਅੱਗੇ ਨੂੰ।
ਔਲੇ ਗਾਂਹ ਨੂੰ ਤੁਰ ਪਾ ਮਾਤਾ।
ਬਹੁਤ ਆ।
ਚੁਗਲੀਆਂ ਕਰਨ ਵਾਲੀ ਤਾਂ ਬਹੁਤ ਤੇਜ਼ ਜਾਨੀ, ਮਤਲਬ ਸਾਹਮਣੇ ਉਹ ਬੀਬੀ ਆ ਕੋਈ ਚੁਗਲੀਆਂ ਕਰਨ ਵਾਲੀ, ਜਾ ਤੇਜ਼ ਹੋਇਆ। ਉਹ ਰੋਕਣਾ ਰੋਕੀ ਨਾ,
ਤੂੰ ਨਾ ਖਾ ਲਈ ਛਿੱਤਰ ਮੈਥੋਂ।
ਰੁਕੀ ਨਾ, ਕਿ ਨਹੀਂ ਰੁਕਣਾ, ਡਿੱਗੇਗੀ। ਗਾਓ ਗਾਓ।
ਡਿੱਗੂਗੀ ਤੇ ਜਦੋਂ ਵੇਖੀ ਜਾਊ ਫਿਰ, ਫਿਰ ਲੱਤ ਬਾਂਹ ਤਾਂ ਟੁੱਟੂਗੀ ਨਾ।
ਆ ਆ ਕਿਨੇ ਰੋਕਤੀ
ਨਾ ਨਾ ਵਧਾਣਾ
ਭਰਾਵਾ? ਵਧਾਈ ਕਿੱਥੇ? ਚੱਲ ਹੌਲੀ ਹੌਲੀ ਇਹਨਾਂ ਨਾਲ ਤੁਰੀ ਚੱਲ,
ਸਹੀ ਆ।
ਆਰਾਮਦਾਇਕ। ਇੱਥੇ ਤੁਰਨਾ ਸੌਖਾ ਨਾ? ਸੌਖਾ ਕੇ ਦੱਸੀ, ਝੂਠ ਨਹੀਂ ਮਾਰਨਾ।
ਸੌਖਾ ਹੀ ਆ, ਚੱਕਰ ਚੜਦੇ ਆ।
ਸੌਖਾ ਨਾ ਇੱਥੇ ਤੁਰਨਾ? ਆ ਵੇਖਿਆ ਤੁਸੀਂ acting, this is acting called acting.
ਨਹੀਂ, ਐਂ ਲੱਗਦੀ ਵੀ ਜੇ ਕੋਈ ਗਾਂਹ ਨੂੰ ਭੱਜੀ ਜਾਂਦੀ ਆ।
ਉਹ ਹੌਲੀ ਹੌਲੀ ਆਦਤ ਪੈ ਜਾਊਗੀ। ਮੈਨੂੰ ਛੱਡ ਕੇ ਇਹ ਤੋਂ ਬਿਨਾਂ ਤੁਰ,
ਨਹੀਂ ਨਹੀਂ ਨਹੀਂ, ਅਭੀ ਨਹੀਂ।
ਨਹੀਂ ਜੀ।
ਪਰ ਇੱਥੇ ਕਦੇ ਵੀ ਭੱਜਣਾ ਨਹੀਂ, ਫਿਰ ਗੋਡਿਆਂ ਦੀ ਪ੍ਰੋਬਲਮ ਹੋਰ ਵੱਧ ਜਾਣੀ। ਬਸ ਤੁਰਨਾ ਹੀ ਆ ਤੇ ਤੂੰ ਕੱਲਾ ਤੁਰਨਾ ਹੀ ਆ।
ਬਸ ਸਾਹਮਣੇ ਇੱਕ ਤੇਰੀ ਸਹੇਲੀ ਸਹੇਲੀ ਦੀ ਫੋਟੋ ਲਾ ਦੇਣੀ ਆ, ਤੂੰ ਸਮਝਣਾ ਮੈਂ ਸਹੇਲੀ ਕੋ ਚੱਲੀ ਆ।
ਪੰਜ ਚੱਲੀ ਜਾਂਦਾ।
ਠੀਕ ਆ ਗੱਗੂ?
ਦੂਜੇ ਕੌਣ ਜਿੱਤ ਗਏ?
ਹਾਂ
ਆ ਫਰੇਮ ਇਸੇ ਲਈ ਲਿਆਂਦਾ, ਅੱਗੇ ਫੋਟੋ ਲਾਉਣੀ ਆ ਸਹੇਲੀ ਦੀ।
ਆ ਇਹ ਇਹ ਉਹ ਇਹਦਾ ਫਰੇਮ ਆਉਣ ਵਾਲਾ, ਤੂੰ ਵੇਖੀ ਕਿੱਡਾ ਘੈਂਟ ਸਾਹ ਵੀ ਚੜ ਗਿਆ।
ਹੂੰ।
ਦੋ ਦੋ ਤਿੰਨ ਤਿੰਨ ਮਿੰਟ, ਇੱਕ ਇੱਕ ਮਿੰਟ ਕਰਕੇ ਵਧਾਈ ਚਲੀ। ਹੁਣ ਇੱਕ ਮਿੰਟ ਹੋ ਗਿਆ, ਮਤਲਬ ਅੱਜ ਦੋ ਮਿੰਟ ਕਰ ਲਏ, ਫਿਰ ਅਗਲੇ ਦਿਨ ਤੀਹ ਸਕਿੰਟ ਫੇਰ ਐਡ ਕਰਤੇ, ਫਿਰ ਤੀਹ ਐਡ ਕਰਤੇ, ਐਦਾਂ ਹੀ।
ਤਿੰਨ ਮਿੰਟ।